ਅੱਜ ਆਪਾਂ ਗੱਲ ਕਰਾਂਗੇ ਕਿ ਅੱਜ ਦੇ ਟਾਈਮ ਦੀ ਜਿਹੜੀ ਗ੍ਰਸਤੀ ਹੈ, ਉਹ ਇੰਨੀ ਕਾਮਯਾਬ ਕਿਉਂ ਨਹੀਂ ਹੈ, ਕਿਉਂ ਇੰਨੀਆਂ ਲੜਾਈ ਝਗੜੇ ਹੁੰਦੇ ਨੇ, ਕਿਉਂ ਸਿਰਫ ਇੱਕ ਛੋਟਾ ਜਿਹਾ ਪਰਿਵਾਰ, ਹਸਬੈਂਡ, ਵਾਈਫ ਔਰ ਬੱਚੇ, ਤਦ ਵੀ ਉਹ ਗ੍ਰਸਤੀ ਟਿਕ ਨਹੀਂ ਪਾ ਰਹੀ, ਹਸਬੈਂਡ ਵਾਈਫ ਇੱਕ ਦੂਜੇ ਨੂੰ ਅੰਡਰਸਟੈਂਡ ਨਹੀਂ ਕਰ ਪਾ ਰਹੇ। ਜੇ ਆਪਾਂ ਆਪਣੇ ਪੁਰਾਣੇ ਸਮੇਂ 'ਚ ਨਿਗਾਹ ਮਾਰੀਏ, ਲੜਾਈ ਝਗੜੇ ਤਾਂ ਉਹ ਉਦੋਂ ਵੀ ਹੁੰਦੇ ਸੀ, ਪਰੇਸ਼ਾਨੀਆਂ ਉਦੋਂ ਵੀ ਹੁੰਦੀਆਂ ਸੀ, ਲੇਕਿਨ ਉਦੋਂ ਕੀ ਸੀ ਕਿ ਜੁਆਇੰਟ ਫੈਮਿਲੀ ਸੀ, ਅਸੀਂ ਕਿਸੇ ਨਾਲ ਗੱਲ ਤਾਂ ਕਰ ਪਾਉਂਦੇ ਸੀ। ਘਰ ਦੇ ਵਿੱਚ ਇੱਕ ਵੱਡਾ ਪਰਿਵਾਰ ਹੁੰਦਾ ਸੀ, ਮਾਂ-ਬਾਪ ਹੁੰਦੇ ਸੀ, ਚਾਚੀ ਤਾਈ ਹੁੰਦੀ ਸੀ, ਦਾਦੀ ਹੁੰਦੀ ਸੀ, ਭੂਆ ਹੁੰਦੀ ਸੀ, ਸਾਰੇ ਜਣੇ ਮਿਲ ਕੇ ਹੀ ਗ੍ਰਸਤੀ ਨੂੰ ਚਲਾਉਂਦੇ ਸੀ। ਸਾਰਾ ਬੋਝ ਇੱਕ ਬੰਦੇ ਦੇ ਸਿਰ ਤੇ ਨਹੀਂ ਸੀ ਹੁੰਦਾ। ਔਰ ਜਵਾਕ ਵੀ ਸੁੱਖ ਨਾਲ ਸਭ ਦੇ ਦੋ ਦੋ ਤਿੰਨ ਤਿੰਨ ਹੁੰਦੇ ਸੀ, ਉਹ ਮਿਲ ਕੇ ਪਾਲਣ ਨਾਲ ਉਹ ਇੰਨਾ ਬੋਝ ਪਤਾ ਨਹੀਂ ਸੀ ਲੱਗਦਾ ਹੁੰਦਾ। ਔਰ ਜੇ ਕੋਈ ਪਰੇਸ਼ਾਨੀ ਹੁੰਦੀ ਸੀ, ਕਿਸੇ ਨਾਲ ਕੋਈ ਮਨ ਮੁਟਾਵ ਹੁੰਦਾ ਸੀ, ਤੇ ਇੱਕ ਦੂਜੇ ਦੇ ਨਾਲ ਉਹ ਗੱਲਾਂ ਕਰਕੇ, ਸਲਾਹ ਕਰਕੇ ਜਾਂ ਆਪਣਾ ਦੁੱਖ ਦੱਸ ਕੇ, ਹੈ ਨਾ, ਮਨ ਹੌਲਾ ਕਰ ਲੈਂਦੇ ਸੀ। ਉਹ ਦੂਸਰਾ ਬੰਦਾ ਵੀ ਸਲਾਹ ਦੇਣ ਵਾਲਾ ਵਧੀਆ ਸਲਾਹ ਦਿੰਦਾ ਸੀ ਕਿ ਚੱਲ ਛੱਡ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਊਗਾ। ਤੇ ਪਰ ਅੱਜ ਅੱਜ ਇਸੇ ਲਈ ਉਹੀ ਚੀਜ਼ਾਂ ਸੇਮ ਨੇ, ਲੇਕਿਨ ਉਹ ਡਿਪਰੈਸ਼ਨ ਦਾ ਰੂਪ ਧਾਰ ਚੁੱਕੀਆਂ ਨੇ। ਬੱਚੇ ਬੱਚੇ ਨੂੰ ਡਿਪਰੈਸ਼ਨ ਹੋ ਰਿਹਾ ਕਿਉਂਕਿ ਸਾਡੇ ਕੋਲੇ ਗੱਲ ਕਰਨ ਲਈ ਕੋਈ ਰਿਸ਼ਤਾ ਨਹੀਂ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਔਰ ਮੁੰਡੇ ਅੰਡਰਸਟੈਂਡ ਕਰਕੇ ਰਾਜੀ ਨਹੀਂ ਆ। ਉਹਨਾਂ ਦੇ ਵਿੱਚ ਪੇਸ਼ੈਂਸ ਲੈਵਲ ਬਿਲਕੁਲ ਹੀ ਜ਼ੀਰੋ ਆ। ਗੱਲ ਗੱਲ ਤੇ ਉਹ ਲੜ ਪੈਂਦੇ ਨੇ। ਉਹਨੂੰ ਦੇਖਦੇ ਕਿ ਬੱਚੇ ਵੀ ਕੋਲੇ ਨੇ ਤੇ ਬੱਚੇ ਵੀ ਉਦਾਂ ਦੇ ਹੀ ਹੋ ਗਏ ਨੇ, ਉਹਨਾਂ 'ਚ ਵੀ ਪੇਸ਼ੈਂਸ ਲੈਵਲ ਬਿਲਕੁਲ ਨਹੀਂ ਹੈਗਾ। ਤੇ ਇਹਨਾਂ ਸਾਰਿਆਂ ਦਾ ਜਿਹੜਾ ਕਾਰਨ ਆ, ਉਹ ਕੀ ਲੱਗਦਾ ਆ? ਤੁਸੀਂ ਸਾਰੇ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਸੋਚ ਮੁਤਾਬਿਕ ਇਹ ਸਭ ਦੀ ਮੇਨ ਪ੍ਰੋਬਲਮ ਕੀ ਹੈ, ਕਿਉਂਕਿ ਜਿੰਨੀ ਕੁ ਮੇਰੀ ਸੋਚ ਆ, ਉਸ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਣ ਜਾ ਰਹੀ ਹੈਗੀ ਆ। ਔਰ ਤੁਸੀਂ ਇਹ ਵੀ ਦੱਸਣਾ ਕਿ ਜੋ ਮੈਂ ਸੋਚ ਰਹੀ ਹਾਂ, ਕਿ ਇਹ ਸਹੀ ਆ ਜਾਂ ਗਲਤ ਹੈ। ਤੁਹਾਡੇ ਦੱਸਣ ਨਾਲ ਮੈਨੂੰ ਵੀ ਸਮਝ ਆਊਗਾ ਕਿ ਮੇਰੀ ਸੋਚ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ ਹੈਗੀ। ਤੇ ਜਿਹਦੇ ਵਿੱਚੋਂ ਮੈਨੂੰ ਸਭ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਹੈਗਾ, ਨੰਬਰ ਇੱਕ ਦੇ ਉੱਪਰ ਹਰ ਕੋਈ ਫਰੀਡਮ ਚਾਹੁੰਦਾ ਹੈ, ਚਾਹੇ ਉਹ ਪਤੀ ਹੈ ਤੇ ਚਾਹੇ ਉਹ ਪਤਨੀ ਹੈ, ਈਵਨ ਕਿ ਬੱਚੇ ਵੀ, ਉਹ ਵੀ ਚਾਹੁੰਦੇ ਕਿ ਮਾਂ-ਬਾਪ ਕੰਮ ਤੇ ਜਾਏ ਗਏ ਰਹਿਣ ਤੇ ਸਾਨੂੰ ਰੋਕਣ ਨਾ ਟੋਕਣ ਨਾ, ਅਸੀਂ ਆਰਾਮ ਨਾਲ ਆਪਣਾ ਫੋਨ ਦੇਖੀਏ, ਆਪਣੇ ਘਰ 'ਚ ਆਪਣੀ ਲਾਈਫ ਆਪਣੇ ਅਕੋਰਡਿੰਗ ਹੀ ਅਸੀਂ ਜੀਏ। ਸੋ ਮੈਨੂੰ ਇਹੀ ਲੱਗਦਾ ਹੁੰਦਾ ਕਿ ਹਰ ਕੋਈ ਇਨਸਾਨ ਸਿਰਫ ਔਰ ਸਿਰਫ ਫਰੀਡਮ ਚਾਹੁੰਦਾ ਹੈਗਾ। ਤੇ ਨੰਬਰ ਦੋ ਤੇ ਮੈਨੂੰ ਲੱਗਦਾ ਹੁੰਦਾ ਕਿ ਜਿਹੜਾ ਪੇਸ਼ੈਂਸ ਲੈਵਲ ਹੈ, ਉਹ ਬਿਲਕੁਲ ਹੀ ਘੱਟ ਹੈ, ਘੱਟ ਕੀ ਹੈ ਹੀ ਨਹੀਂ, ਇੱਕ ਤੋਂ ਦੂਜੀ ਵਾਰ ਕੋਈ ਗੱਲ ਸੁਣ ਕੇ ਰਾਜੀ ਨਹੀਂ ਹੈ। ਨੰਬਰ ਤਿੰਨ ਤੇ ਕੁੜੀਆਂ ਚਾਹੁੰਦੀਆਂ ਨੇ ਕਿ ਸਹੁਰਿਆਂ ਦਾ ਤਾਂ ਘਰ ਦੇ ਵਿੱਚ ਕੋਈ ਬੰਦਾ ਹੀ ਨਾ ਹੋਵੇ, ਨਾ ਸੱਸ ਹੋਵੇ, ਨਾ ਸਹੁਰਾ, ਨਾ ਦੇਰ, ਨਾ ਜੇਠ, ਨਾ ਨਨਾਣ, ਤੇ ਪੇਕਿਆਂ ਦਾ ਤੇ ਚਾਹੇ ਸਾਰਾ ਹੀ ਟੱਬਰ ਆ ਜਾਵੇ, ਕੋਈ ਚੱਕਰ ਨਹੀਂ। ਤੇ ਨੰਬਰ ਚਾਰ ਤੇ ਮੁੰਡਾ ਜਿੰਨੀ ਵੀ ਕਮਾਈ ਕਰਦਾ ਆ, ਉਹ ਸਾਰੀ ਲਿਆ ਕੇ ਮੈਨੂੰ ਦੇਵੇ।
ਤੇ ਘਰ ਬਾਰ ਜਿੰਨੀ ਪ੍ਰਾਪਰਟੀ ਆ, ਉਹ ਸਾਰਾ ਕੁਝ ਮੇਰੇ ਨਾਮ ਤੇ ਹੋਵੇ, ਮੈਂ ਸਭ ਨੂੰ ਆਪਣੇ ਹਿਸਾਬ ਨਾਲ ਚਲਾਵਾਂ। ਤੇ ਨੰਬਰ ਪੰਜ ਤੇ ਮੁੰਡੇ ਕੋਈ ਬਾਹਲੇ ਵਧੀਆ ਨਹੀਂ ਹੈਗੇ। ਤੁਸੀਂ ਖੁਸ਼ ਹੋ ਰਹੇ ਹੋਵੋਗੇ ਕਿ ਅਸੀਂ ਕੁੜੀਆਂ ਨੂੰ ਲੈ ਕੇ ਹੀ ਬੋਲ ਰਹੇ ਹਾਂ, ਇੱਕ ਔਰਤ ਹੋ ਕੇ ਮੈਂ ਔਰਤ ਲਈ ਬੋਲ ਰਹੀ ਹਾਂ। ਨੰਬਰ ਪੰਜ ਜਿਹੜਾ ਹੈਗਾ ਨਾ, ਉਹ ਹੈ ਮੁੰਡਿਆਂ ਦੇ ਲਈ। ਮੁੰਡੇ ਚਾਹੁੰਦੇ ਨੇ ਵੀ ਅਸੀਂ ਕੰਮ ਤਾਂ ਕੋਈ ਨਾ ਕਰੀਏ, ਐਸ਼ ਪ੍ਰਸਤੀ ਅਸੀਂ ਪੂਰੀ ਕਰੀਏ, ਨਸ਼ੇ ਪੱਤੇ ਅਸੀਂ ਰੱਜ ਕੇ ਕਰੀਏ, ਸਵੇਰੇ ਅਸੀਂ ਘਰੋਂ ਨਿਕਲ ਜਾਈਏ, ਸ਼ਾਮ ਨੂੰ ਅਸੀਂ ਘਰੇ ਵੜੀਏ। ਤੇ ਕੁੜੀਆਂ ਵਿਚਾਰੀਆਂ ਉਹ ਘਰ ਦੇ ਕੰਮ ਵੀ ਕਰਕੇ ਜਾਣ, ਫਿਰ ਉਹ ਨੌਕਰੀਆਂ ਵੀ ਕਰਨ ਮਜਬੂਰੀ ਵਿੱਚ, ਫਿਰ ਉਹ ਜਿੰਨਾ ਕਮਾਉਣ ਉਹ ਘਰ ਤੇ ਲਾਉਣ, ਲਿਆ ਲਿਆ ਕੇ ਮੁੰਡਿਆਂ ਨੂੰ ਦੇ ਦੇਣ, ਔਰ ਉਸ ਦੇ ਬਾਵਜੂਦ ਉਹ ਜਵਾਕਾਂ ਨੂੰ ਵੀ ਕੁੜੀਆਂ ਆਪ ਸਾਂਭਣ, ਔਰ ਫਿਰ ਆ ਕੇ ਰਾਤ ਨੂੰ ਉਹ ਘਰ ਦੇ ਵੀ ਕੰਮ ਕਰਨ। ਨੰਬਰ ਛੇ ਤੇ ਮੁੰਡੇ ਦਿਨ ਰਾਤ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਜਦੋਂ ਜੀ ਆਇਆ ਫੋਨ ਚਲਾਉਂਦੇ ਨੇ, ਆਪਣੀ ਬਾਹਰ ਵੀ ਇੱਕ ਅਲੱਗ ਤੋਂ ਫਰੈਂਡਸ਼ਿਪ ਕਰਦੇ ਨੇ। ਤੇ ਔਰਤਾਂ ਸਿਰਫ ਕੰਮ ਕਰਨ, ਘਰ ਦੀ ਰੋਟੀ ਪਕਾਉਣ, ਪੈਸੇ ਕਮਾਉਣ, ਲਿਆ ਕੇ ਘਰੇ ਲਾਉਣ, ਜਵਾਕ ਸਾਂਭਣ, ਤੇ ਇਸ ਤੋਂ ਇਲਾਵਾ ਉਹ ਕੁਛ ਨਾ ਕਰਨ, ਆਪਣੀ ਕੋਈ ਡਿਮਾਂਡ ਪੂਰੀ ਨਾ ਕਰਨ, ਆਪਣੀ ਕੋਈ ਇੱਛਾ, ਆਪਣੀ ਕੋਈ ਖੁਆਇਸ਼ ਉਹ ਪੂਰੀ ਕਰ ਹੀ ਨਹੀਂ ਸਕਦੀਆਂ। ਤੇ ਜੇ ਉਹ ਬੋਲਦੀਆਂ ਨੇ ਤਾਂ ਇਹ ਬਗਾਵਤ ਕਰਦੀਆਂ ਨੇ, ਇਹ ਬੋਲਦੀਆਂ ਨੇ, ਇਹਨਾਂ ਨੂੰ ਤਮੀਜ਼ ਨਹੀਂ ਹੈਗਾ। ਤੇ ਮੇਰੀ ਸੋਚ ਦੇ ਮੁਤਾਬਿਕ ਆਹ ਪੰਜ ਛੇ ਕਾਰਨ ਜਿਹੜੇ ਹੈਗੇ ਨੇ, ਇਹ ਗ੍ਰਸਤੀ ਨੂੰ ਟਿਕਣ ਹੀ ਨਹੀਂ ਦਿੰਦੇ। ਤੇ ਤੁਹਾਨੂੰ ਕੀ ਲੱਗਦਾ ਆ ਕਿ ਇਹ ਮੇਰੀ ਸੋਚ ਸਹੀ ਹੈ ਜਾਂ ਇਹਨਾਂ ਦੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਕਾਰਨ ਹੋ ਸਕਦੇ ਨੇ? ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.